ਆਵੋ, ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਪੈਲਸ ਤੋਂ ਵੀ ਵਧੀਆ ਪ੍ਰੋਗਰਾਮ ਕਰਨਾ ਚਾਹੁੰਦੇ ਹੋ ਤਾਂ ਅੱਜ ਦੀ ਇਹ ਵੀਡੀਓ ਤੁਹਾਡੇ ਲਈ ਹੈ, ਜ਼ਰੂਰ ਦੇਖਿਓ। ਅੱਜ ਅਸੀਂ ਮਲੇਰਕੋਟਲਾ ਕਲੱਬ ਦੇ ਵਿੱਚ J B caterers and wedding planner ਵੱਲੋਂ ਲਗਾਏ ਗਏ ਇੱਕ ਪ੍ਰੋਗਰਾਮ ਨੂੰ ਕਵਰ ਕਰਨ ਆਏ ਹਾਂ ਤੇ ਇਸ ਪ੍ਰੋਗਰਾਮ ਦੀ ਡੈਕੋਰੇਸ਼ਨ ਕਹਿ ਦਈਏ, ਖਾਣਾ ਕਹਿ ਦਈਏ ਤੇ ਲਾਈਟਨਿੰਗ ਕਹਿ ਦਈਏ, ਇਹਦੇ ਅੱਗੇ ਜਿਹੜੇ ਵੱਡੇ ਵੱਡੇ ਪ੍ਰੋਗਰਾਮ ਨੇ ਉਹ ਫੇਲ ਨਜ਼ਰ ਆਉਂਦੇ ਨੇ, ਵੱਡੇ ਵੱਡੇ ਪੈਲਸ ਫੇਲ ਨਜ਼ਰ ਆਉਂਦੇ ਨੇ। ਆਓ ਤੁਹਾਨੂੰ ਵੀ ਦਿਖਾਉਂਦੇ ਆ ਇਹਨਾਂ ਨੇ ਕਿਸ ਤਰੀਕੇ ਦੇ ਨਾਲ ਪ੍ਰੋਗਰਾਮ ਆਰਗੇਨਾਈਜ਼ ਕੀਤਾ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਇਹਨਾਂ ਦੀ ਡੈਕੋਰੇਸ਼ਨ ਦੀ। ਡੈਕੋਰੇਸ਼ਨ ਤੁਹਾਡੀਆਂ ਅੱਖਾਂ ਸਾਹਮਣੇ ਆ, ਦੇਖੋ ਜੀ, ਇਹਨਾਂ ਦੀ ਸਾਰੀ ਡੈਕੋਰੇਸ਼ਨ ਪ੍ਰੋਫੈਸ਼ਨਲ ਟੀਮ ਦੁਆਰਾ ਕੀਤੀ ਜਾਂਦੀ ਹੈ। ਇਸ ਕਰਕੇ ਜਿਹੜੀ ਡੈਕੋਰੇਸ਼ਨ ਪ੍ਰੋਗਰਾਮ ਨੂੰ ਚਾਰ ਚੰਦ ਲਾ ਦਿੰਦੀ ਹੈ। ਡੈਕੋਰੇਸ਼ਨ ਚਾਹੇ ਛੋਟੇ ਪ੍ਰੋਗਰਾਮ ਦੀ ਹੋਵੇ, ਵੱਡੇ ਪ੍ਰੋਗਰਾਮ ਦੀ ਹੋਵੇ, ਕਿਸੇ ਮਹਿੰਦੀ ਦੀ ਡੈਕੋਰੇਸ਼ਨ ਹੋਵੇ, ਘਰ ਦੇ ਅੰਦਰ ਦੀ ਡੈਕੋਰੇਸ਼ਨ ਹੋਵੇ ਜਾਂ ਕਿਸੇ ਵੀ ਵੱਡੇ ਹਾਲ ਨੂੰ ਫਾਈਵ ਸਟਾਰ ਹੋਟਲ ਵਰਗਾ ਬਣਾਉਣਾ ਹੋਵੇ, ਤਾਂ ਸਿਰਫ ਇੱਕ ਵਾਰੀ ਜੇਬੀ ਕੈਟਰਸ ਨੂੰ ਯਾਦ ਕਰ ਲਿਓ। ਡੈਕੋਰੇਸ਼ਨ ਹੀ ਨਹੀਂ ਸਗੋਂ ਹਰ ਕੰਮ ਦੀ ਪ੍ਰੋਫੈਸ਼ਨਲ ਟੀਮ ਇਹਨਾਂ ਦੇ ਨਾਲ ਜੁੜੀ ਹੋਈ ਆ। ਹੁਣ ਜਿਹਨੇ ਫੂਡ ਸਰਵ ਕਰਨਾ ਹੁੰਦਾ, ਵੇਟਰਸ ਦੀ ਟੀਮ, ਉਹਦੇ ਵਿੱਚ ਵੀ ਹਰ ਬੰਦਾ ਆਪਣੇ ਕੰਮ ਤੋਂ ਪੂਰੀ ਤਰ੍ਹਾਂ ਜਾਣੂ ਆ ਵੀ ਕਿਹਨੇ ਕੀ ਕਿਸ ਤਰੀਕੇ ਦੇ ਨਾਲ ਮਹਿਮਾਨਾਂ ਨੂੰ ਸਰਵ ਕਰਨਾ, ਤੇ ਇਹਦੀ ਵੀ ਪੂਰੀ ਪ੍ਰੋਪਰ ਟੀਮ ਇਹਨਾਂ ਦੇ ਨਾਲ ਹੈਗੀ ਆ। ਜਿਵੇਂ ਅਸੀਂ ਤੁਹਾਨੂੰ ਦੱਸਿਆ ਸੀ ਵੀ ਜੇਬੀ ਕੈਟਰ ਤੁਹਾਡੇ ਘਰ ਦੇ ਪ੍ਰੋਗਰਾਮ ਨੂੰ ਫਾਈਵ ਸਟਾਰ ਹੋਟਲ ਵਰਗਾ ਬਣਾ ਦੇਣਗੇ, ਉਹਦਾ ਸਭ ਤੋਂ ਵੱਡਾ ਕਾਰਨ ਹੈ ਕਿ ਇਹਨਾਂ ਦਾ ਜਿਹੜਾ ਥੀਮ ਹੈ ਜੀ ਉਹ ਹੈਗਾ ਵੀ ਬਲੀਵ ਇਨ ਕੁਆਲਿਟੀ। ਤੇ ਆਹ ਜਿਹੜੇ ਤੁਸੀਂ ਕਾਊਂਟਰ, ਜਿਹੜੀ ਤੁਸੀਂ ਡੈਕੋਰੇਸ਼ਨ ਦੇਖ ਰਹੇ ਹੋ, ਇਹ ਸਾਰਾ ਸੈਟਅਪ ਪੂਰੀ ਤਰ੍ਹਾਂ ਪੋਰਟੇਬਲ ਹੁੰਦਾ ਹੈ। ਜਿਹੜੀ ਵੀ ਡੈਕੋਰੇਸ਼ਨ ਤੁਸੀਂ ਚੁਣੋਗੇ ਉਹ ਤੁਹਾਡੇ ਘਰ ਵਿੱਚ ਸੈਟਅਪ ਹੋ ਜਾਣੀ ਹੈ ਤੇ ਜਿਹੜੇ ਪੈਲਸ ਦੇ ਵਿੱਚ ਕਰਵਾਉਣੀ ਆ ਉੱਥੇ ਸੈਟਅਪ ਹੋ ਜਾਣੀ ਆ। ਲਾਈਟਿੰਗ ਤੋਂ ਲੈ ਕੇ ਖਾਣੇ ਤੱਕ A to Z ਸਭ ਕੁਝ ਤੁਹਾਡੀ ਚੋਇਸ ਦੇ ਮੁਤਾਬਕ ਹੁੰਦਾ ਹੈ। ਕਾਊਂਟਰਾਂ ਤੋਂ ਲੈ ਕੇ ਸਾਫ਼ ਸੁਥਰੇ ਫੂਡ ਜ਼ੋਨ, ਬੈਠਣ ਦੀ ਸੁਵਿਧਾ, ਹਰ ਚੀਜ਼ ਬਹੁਤ ਵਧੀਆ ਤਰੀਕੇ ਦੇ ਨਾਲ ਮੈਨੇਜ ਕਰਦੇ ਨੇ, ਬਣਾਉਂਦੇ ਨੇ। ਤੇ ਇਹਨਾਂ ਦੀ ਜਿਹੜੀ ਟੀਮ ਹੈ ਮਾਹੌਲ ਨੂੰ ਇੱਕਦਮ ਲਾਈਟ, ਖੁਸ਼ਗਵਾਰ ਤੇ ਲਗਜ਼ਰੀ ਬਣਾ ਦਿੰਦੀ ਹੈ। ਤੇ ਬਾਈ ਜੀ, ਜੇਕਰ ਆਪਾਂ ਗੱਲ ਕਰ ਲਈਏ ਖਾਣੇ ਦੀ, ਜੇਬੀ ਕੈਟਰਸ ਆਪਣੇ ਆਪ ਵਿੱਚ ਬਹੁਤ ਵੱਡਾ ਬ੍ਰਾਂਡ ਹੈ ਕਿਉਂਕਿ ਇਹਨਾਂ ਦਾ ਖੁਦ ਦਾ ਹੋਟਲ ਵੀ ਹੈ। ਇਸ ਕਰਕੇ ਖਾਣੇ ਬਾਰੇ ਇਹਨਾਂ ਤੋਂ ਬੈਟਰ ਕੋਈ ਨਹੀਂ ਜਾਣਦਾ। ਖਾਣਾ ਚਾਹੇ ਪੰਜਾਬੀ ਤੜਕਾ ਹੋਵੇ, ਨਾਰਥ ਇੰਡੀਅਨ ਡਿਸ਼ਸ ਹੋਣ, ਕੰਟੀਨੈਂਟਲ ਖਾਣਾ ਹੋਵੇ, ਖਾਣੇ ਦੇ ਲਾਈਵ ਕਾਊਂਟਰਸ ਹੋਣ, ਚਾਟ ਜ਼ੋਨ ਹੋਣ, ਹਰ ਚੀਜ਼ ਪੂਰੀ ਤਿਆਰੀ ਦੇ ਨਾਲ ਤੇ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਤਿਆਰ ਕੀਤੀ ਜਾਂਦੀ ਹੈ ਤੇ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਹੀ ਤੁਹਾਡੇ ਅੱਗੇ ਪੇਸ਼ ਕੀਤੀ ਜਾਂਦੀ ਹੈ। ਤੇ ਇਹਨਾਂ ਦੀਆਂ ਡਿਸ਼ਸ ਇੰਨੀਆਂ ਵਧੀਆ ਹੁੰਦੀਆਂ ਨੇ ਕਿ ਗੈਸਟ ਉਂਗਲੀਆਂ ਚੱਟਦੇ ਰਹਿ ਜਾਂਦੇ ਨੇ। ਤੁਸੀਂ ਜਿਹੜਾ ਵੀ ਫੂਡ ਚਾਹੋਗੇ, ਇਹਨਾਂ ਨੂੰ ਦੱਸੋਗੇ, ਇਹ ਬਿਲਕੁਲ ਪਰਫੈਕਟ ਤਰੀਕੇ ਦੇ ਨਾਲ ਤੁਹਾਨੂੰ ਤਿਆਰ ਕਰਕੇ ਦੇਣਗੇ। ਖਾਣਾ ਵਧੀਆ ਹੋਣ ਦਾ ਇੱਕ ਵੱਡਾ ਕਾਰਨ ਇਹ ਵੀ ਹੈ ਕਿ ਇੱਥੋਂ ਦੇ ਜਿਹੜੇ ਮਾਲਕ ਨੇ ਉਹ ਖੁਦ ਪੂਰਾ ਪ੍ਰੋਗਰਾਮ ਅਟੈਂਡ ਕਰਦੇ ਨੇ, ਹਰ ਚੀਜ਼ ਦੀ ਜਾਂਚ ਕਰਦੇ ਨੇ, ਟੈਸਟ ਕਰਦੇ ਨੇ ਤੇ ਜੇਕਰ ਕੋਈ ਕਮੀ ਹੁੰਦੀ ਹੈ ਤੇ ਮੌਕੇ ਤੇ ਉਸ ਨੂੰ ਦੂਰ ਕਰਦੇ ਨੇ। ਹੁਣ ਬਾਕੀ ਗੱਲਾਂ ਦੀ ਜਾਣਕਾਰੀ ਤੁਹਾਨੂੰ ਜੇਬੀ ਕੈਟਰਸ ਦੇ ਜਿਹੜੇ ਓਨਰ ਨੇ ਉਹਨਾਂ ਤੋਂ ਲੈ ਕੇ ਦਿੰਦੇ ਆ ਵੀ ਇਹੋ ਜਿਹਾ ਉਹ ਕੀ ਕਰਦੇ ਨੇ ਜਿਹੜਾ ਉਹਨਾਂ ਦੁਆਰਾ ਆਰਗੇਨਾਈਜ਼ ਕੀਤੇ ਗਏ ਪ੍ਰੋਗਰਾਮ ਨੂੰ ਚਾਰ ਚੰਦ ਲੱਗ ਜਾਂਦੇ ਨੇ। ਸਰ, ਅਸੀਂ ਬਹੁਤ ਸਾਰੇ ਪ੍ਰੋਗਰਾਮ ਦੇਖੇ ਨੇ, ਬਹੁਤ ਸਾਰੇ ਪ੍ਰੋਗਰਾਮ ਅਟੈਂਡ ਕੀਤੇ ਨੇ, ਪਰ ਜਿਹੜਾ ਤੁਹਾਡਾ ਪ੍ਰੋਗਰਾਮ ਹੈ ਮਤਲਬ ਇੱਕ ਖਾਸ ਜਿਹਾ ਟੱਚ ਤੇ ਖਾਸ ਜਿਹੀ ਫੀਲ ਹੁੰਦੀ ਆ, ਮਤਲਬ ਇਹੋ ਜਿਹਾ ਕੀ ਅਲੱਗ ਕਰਦੇ ਹੋ ਜਿਹਦੇ ਨਾਲ ਸਾਡਾ ਪ੍ਰੋਗਰਾਮ ਇੰਨਾ ਵਧੀਆ ਬਣ ਜਾਂਦਾ?
ਹਾਂਜੀ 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 ਵੀਰ ਜੀ। ਵੀਰ ਜੀ ਆਇਆ ਦੇਖੋ ਜੀ, ਪਹਿਲਾਂ ਤਾਂ ਬਾਬੇ ਦਾ ਪ੍ਰਮਾਤਮਾ ਦਾ ਪੂਰਾ ਸ਼ੁਕਰ ਹੈ ਜੀ ਕਿ ਪ੍ਰਮਾਤਮਾ ਨੇ ਸਾਨੂੰ ਇਸ ਇੰਡਸਟਰੀ ਵਿੱਚ ਪਾਇਆ, ਅਸੀਂ ਲੋਕਾਂ ਦੀ ਸੇਵਾ ਕਰ ਸਕਦੇ ਹਾਂ।
ਠੀਕ ਹੈ ਜੀ,
ਦੇਖੋ ਵੀਰ ਜੀ, ਪ੍ਰੋਗਰਾਮ ਹਰ ਬੰਦਾ ਕਰਦਾ, ਸਭ ਤੋਂ ਮੇਨ ਗੱਲ ਇਹ ਹੈ ਕਿ ਅਸੀਂ ਪ੍ਰੋਗਰਾਮ ਪੂਰੇ ਦਿਲ ਔਰ ਜਾਨ ਨਾਲ ਕਰਦੇ ਹਾਂ ਜੀ।
ਹਾਂਜੀ।
ਹੁਣ ਮੰਨ ਕੇ ਚੱਲੋ ਜੀ ਕਿ ਜੋ ਬਾਬੇ ਦੇ ਸ਼ੁਕਰ ਨਾਲ ਬਹੁਤ ਘੱਟ ਟਾਈਮ ਦੇ ਵਿੱਚ ਜੀ ਆਪਾਂ ਬਹੁਤ ਬਾਬੇ ਦੇ ਸ਼ੁਕਰ ਨਾਲ ਆਪਣੀ ਫ- ਜਿਹੜੀ ਫਿਲਮ ਦਾ ਨਾਮ ਹੈ ਜੇਬੀ ਕੈਟਰ, ਲੋਕਾਂ ਦੇ ਜ਼ੁਬਾਨ ਤੇ ਆ ਗਿਆ ਜੀ।
ਲੋਕਾਂ ਦੇ ਜ਼ਬਾਨ ਤੇ ਆ ਚੁੱਕਿਆ ਹੈ, ਸਹੀ ਹੈ।
ਇਹਦਾ ਕਾਰਨ ਕੀ ਹੈ ਜੀ? ਆਪਾਂ ਕੰਮ ਵਿੱਚ ਜੀ ਬਿਲਕੁਲ ਕੁਆਲਿਟੀ ਮਾਈਂਡਡ ਕਰਦੇ ਹਾਂ।
ਠੀਕ ਹੈ।
ਆਪਣੀ ਜਿਹੜੀ ਟੈਗ ਲਾਈਨ ਹੈ ਸ਼ੁਰੂ ਤੋਂ, ਵੀ ਬਲੀਵ ਇਨ ਕੁਆਲਿਟੀ, ਆਪਾਂ ਉੱਥੇ ਖੜੇ ਹਾਂ ਜੀ।
ਠੀਕ ਹੈ।
ਆਪਾਂ ਕੁਆਲਿਟੀ ਦੇ ਵਿੱਚ ਬਿਲਕੁਲ ਕੰਪਰੋਮਾਈਜ਼ ਨਹੀਂ ਕਰਨਾ ਜੀ।
ਠੀਕ ਹੈ।
ਆਏ ਮੰਨ ਕੇ ਚੱਲੋ ਕਿ ਤੁਹਾਡੇ ਫੰਕਸ਼ਨ ਨੂੰ ਅਸੀਂ ਆਪਣਾ ਫੰਕਸ਼ਨ ਮੰਨ ਕੇ ਚੱਲਦੇ ਹਾਂ।
ਠੀਕ ਹੈ।
ਇਹ ਜਿਹੜੇ ਤੁਹਾਨੂੰ ਵਰਡ ਕਹਿ ਰਹੇ, ਸਿਰਫ ਕਹਿਣ ਵਾਲੇ ਵਰਡ ਨਹੀਂ ਹੈਗੇ ਜੀ।
ਹੂੰ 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 ਹੂੰ
ਅਸੀਂ ਦਿਲੋਂ ਮਨੋਂ ਪੂਰਾ ਕੰਮ ਕਰਕੇ ਦਿੰਦੇ ਹਾਂ ਜੀ। ਅਗਲੇ ਦਾ ਕੰਮ ਹੋਵੇ ਵੀਹ ਬੰਦੇ ਵਾਲਾ, ਕੰਮ ਹੋਵੇ ਦੋ ਹਜ਼ਾਰ ਬੰਦੇ ਦਾ, ਆਪਣੇ ਕੋਲ ਸਾਰਾ ਅਰੇਂਜਮੈਂਟ ਹੈ ਜੀ।
ਠੀਕ ਹੈ।
ਕੇਟਰਿੰਗ ਹੋ ਗਈ ਜੀ, ਫੂਡ ਹੋ ਗਿਆ, ਡੈਕੋਰ ਹੋ ਗਿਆ, ਐਵਰੀਥਿੰਗ ਜੀ। ਤੁਹਾਨੂੰ ਸਿਰਫ ਆਪਣਾ ਇੱਕ ਫੰਕਸ਼ਨ ਮੈਨੇਜ ਕਰਨ ਵਾਸਤੇ ਸਾਨੂੰ ਹਾਇਰ ਕਰਨਾ ਹੈ, ਉਸ ਤੋਂ ਬਾਅਦ ਆਰਾਮ ਨਾਲ ਬੈਠ ਜਾਣਾ ਜੀ।
ਠੀਕ ਹੈ।
ਤੁਸੀਂ ਸਿਰਫ ਆਪਣੇ ਗੈਸਟ ਅਟੈਂਡ ਕਰਨੇ ਨੇ, ਬਾਕੀ ਸਾਰੀ ਜ਼ਿੰਮੇਵਾਰੀ ਸਾਡੀ।
ਠੀਕ ਹੈ।
ਵੀਰ ਜੀ, ਛੋਟੇ ਛੋਟੇ ਪੁਆਇੰਟਾਂ ਦਾ ਧਿਆਨ ਰੱਖਦੇ ਹਾਂ, ਬਿਲਕੁਲ ਛੋਟੇ ਛੋਟੇ ਪੁਆਇੰਟਾਂ ਦਾ।
ਠੀਕ ਹੈ।
ਫੂਡ ਦੇ ਟੇਸਟ ਤੋਂ ਨਾ ਛੱਡ ਦਿਓ ਜੀ।
ਠੀਕ ਹੈ।
ਫੂਡ ਦਾ ਟੇਸਟ ਹੋ ਗਿਆ, ਕੁਆਲਿਟੀ ਹੋ ਗਈ, ਪ੍ਰੈਜੈਂਟੇਸ਼ਨ ਪ੍ਰੈਜੈਂਟੇਸ਼ਨ ਮੈਟਰ ਕਰਦੀ ਹੈ ਜੀ।
ਠੀਕ ਹੈ, ਪ੍ਰੈਜੈਂਟੇਸ਼ਨ ਖਾਸ ਹੁੰਦੀ ਹੈ, ਠੀਕ ਹੈ।
ਤੇ ਅਸੀਂ ਇੱਕ ਟਾਈਮ ਦੇ ਵਿੱਚ ਇੱਕ ਫੰਕਸ਼ਨ ਲੈਂਦੇ ਹਾਂ, ਜਿਵੇਂ ਸੀਜ਼ਨ ਚੱਲ ਰਿਹਾ ਜੀ ਵੈਡਿੰਗਸ ਦਾ, ਚਾਹੇ ਅਸੀਂ ਤੁਹਾਡੇ ਘਰ ਦੇ ਰਿਚੁਅਲਸ ਕਰਨੇ ਨੇ।
ਠੀਕ ਹੈ। ਹਾਂ ਹਾਂ ਹਾਂ
ਤੁਹਾਨੂੰ ਇੱਕ ਹੋਰ ਦੱਸ ਦਵਾਂ, ਤੁਹਾਨੂੰ ਮੇਰੇ ਅੱਗੇ ਫੰਕਸ਼ਨਸ ਦੇਖੇ ਨੇ। ਪਹਿਲਾਂ ਤੁਹਾਡੀ ਗੱਲ ਕਰਦਾ, ਮੇਰੀ ਪਹਿਲੀ ਵੀਡੀਓ ਹੈ ਸੋਸ਼ਲ ਮੀਡੀਆ ਤੇ, ਮੇਰੀ ਪਹਿਲੀ ਵੀਡੀਓ ਜਾ ਰਹੀ ਹੈ ਜੇਬੀ ਕੈਟਰ ਦੀ।
ਪਹਿਲੀ ਵੀਡੀਓ, ਸਹੀ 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 ਹੈ।
ਪਰਮਾਤਮਾ ਦੇ ਸ਼ੁਕਰ ਨਾਲ ਲੋਕ ਬੁਲਾਉਂਦੇ ਨੇ ਜੀ, ਲੋਕਾਂ ਦਾ ਪਿਆਰ ਮਿਲ ਰਿਹਾ ਬੜੇ ਰੂਹ ਨਾਲ। ਚਾਹੇ ਤੁਹਾਡੇ ਜਿਹੜੇ ਘਰ ਦੇ ਫੰਕਸ਼ਨ ਨੇ, ਜਿਹੜੇ ਘਰੇ ਰਿਚੁਅਲਸ ਆਪਣੇ ਹੁੰਦੇ ਨੇ, ਚਾਹੇ ਦੋ ਦਿਨ ਦਾ ਫੰਕਸ਼ਨ ਹੈ, ਚਾਹੇ ਛੇ ਦਿਨ ਦਾ, ਸਾਰੀ ਜ਼ਿੰਮੇਵਾਰੀ ਸਾਡੀ।
ਠੀਕ ਹੈ।
ਤੁਹਾਡੇ ਰਿਸ਼ਤੇਦਾਰ ਨੂੰ ਲੈ ਕੇ ਆਉਣ ਦੀ, ਉਹਨਾਂ ਨੂੰ ਹੋਟਲ ਪ੍ਰੋਵਾਈਡ ਕਰਵਾਉਣ ਦੀ, ਉਹਨਾਂ ਨੂੰ ਫੂਡ ਦੇਣ ਦੀ, ਤੁਹਾਡੇ ਘਰੇ ਡੈਕੋਰ ਦੀ, ਐਵਰੀਥਿੰਗ।
ਠੀਕ ਹੈ। ਠੀਕ ਹੈ।
ਜਿਵੇਂ ਅੱਜ ਹੈ ਜੀ, ਅੱਜ ਚਾਰ ਸੌ ਬੰਦੇ ਦੀ ਕੇਟਰਿੰਗ ਚੱਲ ਰਹੀ ਹੈ ਜੀ, ਲੇਡੀ ਸੰਗੀਤ ਚੱਲ ਰਿਹਾ ਜੀ।
ਐਵਰੀਥਿੰਗ, ਸਹੀ ਹੈ। ਠੀਕ ਹੈ।
ਇਹਦੇ ਵਿੱਚ ਇਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਹੈ।
ਠੀਕ ਹੈ।
ਪਾਰਟੀ ਨੇ ਸਿਰਫ ਮੈਨੂੰ ਇੱਕ ਵਾਰ ਕਾਲ ਕੀਤੀ ਕਿ ਯਾਰ ਆਪਾਂ ਨੇ ਕੰਮ ਕਰਨਾ, ਮੈਂ that's it ਜੀ, ਕੰਮ ਹੋ ਗਿਆ। ਇਹਨਾਂ ਦਾ ਨਹੀਂ, ਮੈਨੂੰ ਐਂ ਲੱਗਦਾ ਕਿ ਮੇਰਾ ਆਪਣਾ ਲੇਡੀ ਸੰਗੀਤ ਚੱਲ ਰਿਹਾ ਜੀ।
ਓਕੇ, ਮਤਲਬ ਇਹ ਚੀਜ਼ ਵੈਸੇ ਵੀ ਆ ਕਿਉਂਕਿ ਆਪਣੇ ਸ਼ਹਿਰ ਦੇ ਹੀ ਬੰਦੇ ਨੇ, ਇਸ ਕਰਕੇ ਲਗਭਗ ਸਾਰੇ ਲੋਕ ਇਹਨਾਂ ਨੂੰ ਜਾਣਦੇ ਨੇ ਤੇ ਇਸ ਤਰੀਕੇ ਦੇ ਨਾਲ ਮਤਲਬ ਲੋਕਾਂ ਨੂੰ ਟਰੀਟ ਕਰਦੇ ਨੇ ਜਿਵੇਂ ਇਹਨਾਂ ਦਾ ਆਪਣਾ ਹੀ ਫੰਕਸ਼ਨ ਹੁੰਦਾ।
ਬਿਲਕੁਲ ਠੀਕ ਹੈ ਵੀਰ ਜੀ।
ਪ੍ਰੋਗਰਾਮ ਵੀ ਉਵੇਂ ਹੀ ਦੇਖਦੇ ਨੇ ਤੇ ਅਟੈਂਡ ਵੀ ਕਰਦੇ ਨੇ ਤੇ ਲੋਕਾਂ ਨੂੰ ਵੀ ਉਵੇਂ ਅਟੈਂਡ ਕਰਦੇ ਨੇ। ਤੇ ਲਾਸਟ ਦੇ ਵਿੱਚ ਹੁਣ ਕੀ ਕਹਿਣਾ ਚਾਹੋਗੇ ਜਿਹੜੇ ਲੋਕ ਦੇਖਦੇ ਨੇ?
ਸਭ ਤੋਂ ਮੇਨ ਗੱਲ ਵੀਰ ਜੀ, ਮੈਂ ਛੋਟੀ ਜਿਹੀ ਸਪੈਸੀਫਿਕ ਦੱਸ ਦਿੰਦਾ, ਕਹਿਣ ਨੂੰ ਨਹੀਂ ਹੈ, ਆਪਣੇ ਬਾਬੇ ਦੇ ਸ਼ੁਕਰ ਨਾਲ ਪਹਿਲਾਂ ਹੀ ਨੀਤ ਖੁੱਲੀ ਹੈ ਜੀ, ਕੰਮ ਪੂਰਾ ਖੁੱਲੇ ਹੱਥ ਨਾਲ ਕਰੀਦਾ।
ਖੁੱਲੇ ਹੱਥ ਨਾਲ ਕਰੀਦਾ, ਇਹ ਗੱਲ ਸਹੀ ਹੈ।
ਮਤਲਬ ਉਹ ਕੰਮ ਨਹੀਂ ਹੈ ਜੀ ਕੁੱਟ-ਕੁੱਟ ਕੇ ਕਰੀ ਚੱਲੀਏ।
ਹਾਂ ਹਾਂ ਹਾਂ
ਜਿੰਨਾ ਮਰਜ਼ੀ ਉਹਨੇ ਮੈਨੂੰ ਜਿੰਨਾ ਬੰਦਾ ਕਿਹਾ, ਮੈਂ ਨਹੀਂ ਨੱਬੇ ਪਰਸੈਂਟ ਗੈਸਟ ਖੁਸ਼ ਹੋਣ ਦੀ ਗਰੰਟੀ ਲੈ ਕੇ ਦਿੰਦਾ ਜੀ ਕਿ ਨੱਬੇ ਪਰਸੈਂਟ ਤੁਹਾਡਾ ਗੈਸਟ ਹੈਪੀ ਹੋ ਕੇ ਜਾਊਗਾ ਜੀ ਮੇਰੇ ਕੋਲ।
ਠੀਕ ਹੈ। ਮਤਲਬ ਖਾਸ ਗੱਲ ਜਿਹੜੀ ਮੈਂ ਲਾਸਟ ਤੁਹਾਨੂੰ ਦੱਸਦਾ ਵੀ ਅਗਰ ਤੁਸੀਂ ਆਪਣਾ ਪ੍ਰੋਗਰਾਮ ਘਰੇ ਕਰਨਾ ਚਾਹੁੰਦੇ ਹੋ, ਘਰੇ ਕਰਨ 'ਚ ਸਾਨੂੰ ਪ੍ਰੋਬਲਮ ਹੁੰਦੀ ਹੈ ਵੀ ਯਾਰ ਇੰਨਾ ਕੁਝ ਮੈਨੇਜ ਕੌਣ ਕਰੂਗਾ, ਕੌਣ ਮੈਨੇਜ ਕਰੂਗਾ? ਉਹ ਜੇਬੀ ਕੈਟਰਿੰਗ ਵਾਲੇ ਮੈਨੇਜ ਕਰਨਗੇ ਸਾਰਾ ਤੁਹਾਡਾ।
ਬਿਲਕੁਲ ਠੀਕ ਹੈ ਜੀ। ਇਹ
ਮਤਲਬ ਤੁਸੀਂ ਇਹਨਾਂ ਨੂੰ ਦੱਸ ਦੇਣਾ ਵੀ ਆਹ ਜਗ੍ਹਾ, ਇਹਦੇ ਵਿੱਚ ਇੰਨੇ ਬੰਦੇ ਆਉਣਗੇ, ਆਹ ਖਾਣਾ ਦੇਣਾ, ਬਸ ਉਦੋਂ ਬਾਅਦ ਸਰਾਣੇ ਬਾਹਰ ਰੱਖ ਕੇ ਸੌਂ ਜਾਓ, ਸਾਰੀ ਜ਼ਿੰਮੇਵਾਰੀ ਇਹਨਾਂ ਦੀ ਹੋਊਗੀ।
ਬਹੁਤ ਹੀ ਪਰਮਾਤਮਾ ਦਾ ਸ਼ੁਕਰ ਨਾਲ ਜੀ, ਅੱਠ ਅੱਠ ਦਸ ਦਸ ਦਿਨ ਜਿਹੜੇ ਘਰ ਦੇ ਵਿਆਹ ਦੇ ਤਿਉਹਾਰ ਚੱਲਦੇ ਨੇ, ਛੋਟੇ ਛੋਟੇ ਜਿਹਨੂੰ ਆਪਾਂ ਰਿਚੁਅਲਸ ਕਹਿੰਦੇ ਆ ਜੀ, ਉਹਦੇ ਵੀ ਉੱਪਰ ਵੀ ਅਸੀਂ ਪੂਰੇ ਚਾਰ ਚੰਨ ਲਾ ਦਿੰਦੇ ਆ ਜੀ।
ਠੀਕ ਹੈ ਜੀ, ਚਾਰ ਚੰਦ ਲਾ ਦਿੰਦੇ ਆ।
ਹਾਂ,
ਬਾਕੀ ਅਗਰ ਤੁਸੀਂ ਇਹਨਾਂ ਦਾ ਪ੍ਰੋਗਰਾਮ ਦੇਖਿਆ ਜ਼ਰੂਰ ਕਮੈਂਟ ਕਰੋ, ਤੇ ਬਾਕੀ ਨਹੀਂ ਦੇਖਿਆ ਜਾਂ ਤੁਸੀਂ ਪ੍ਰੋਗਰਾਮ ਮੈਨੇਜ ਕਰਵਾਉਣਾ ਚਾਹੁੰਦੇ ਹੋ ਤਾਂ ਯਾਦ ਕਰੋ ਜੇਬੀ ਕੈਟਰਿੰਗ ਵਾਲਿਆਂ ਨੂੰ। ਬਸ ਬਾਕੀ ਉਦੋਂ ਬਾਅਦ ਜ਼ਿੰਮੇਵਾਰੀ ਇਹਨਾਂ ਦੀ ਆ ਜੀ। ਫੋਨ ਨੰਬਰ ਇਹਨਾਂ ਦਾ ਸਕਰੀਨ ਤੇ ਆ ਰਿਹਾ, ਕਾਲ ਕਰੋ ਤੇ ਸਾਰੀ ਇਹਨਾਂ ਤੋਂ ਕੋਟੇਸ਼ਨ ਵਗੈਰਾ ਲਓ, ਉਦੋਂ ਬਾਅਦ ਤੁਹਾਨੂੰ ਕੋਈ ਟੈਨਸ਼ਨ ਨਹੀਂ ਰਹਿਣੀ। ਠੀਕ ਹੈ ਜੀ, ਬਾਕੀ ਮਿਲਦੇ ਰਹਾਂਗੇ ਇਹਨਾਂ ਦੀ ਵੀਡੀਓ ਦੇ ਨਾਲ ਅੱਗੇ ਵੀ। ਧੰਨਵਾਦ ਜੀ, ਹੱਸਦੇ ਰਹੋ, ਵਸਦੇ ਰਹੋ, ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਨਾਲ। ਬਹੁਤ ਜਲਦ, ਧੰਨਵਾਦ।
ਧੰਨਵਾਦ।